ਬੀਬੀ ਦੀ ਆ।
ਸੋਨਮ ਜੀ, ਤੁਹਾਨੂੰ ਪਤਾ ਇੱਥੇ ਕਰਿਊ ਕਿਉਂ ਨਹੀਂ ਹੈਗਾ? ਕਿਉਂਕਿ ਸਾਨੂੰ ਜਦੋਂ ਪਤਾ ਲੱਗਿਆ ਵੀ ਸੋਨਮ ਬਾਜਵਾ ਖੁਦ ਆ ਰਹੀ ਹੈ, ਜਿਹਨੇ ਇਸ ਜਾ- ਸੋ ਮੈਂ ਦੱਸਦਾ, ਜਿਹਨੇ ਜਿਹਨੇ ਇਹ ਸਨੈਪ ਦੇਖ ਰਿਹਾ ਵੀ ਇਸੇ ਤਰ੍ਹਾਂ ਦੇ ਜਹਾਜ਼ ਦੇ ਵਿੱਚ ਸੋਨਮ ਕੰਮ ਕਰਦੀ ਰਹੀ ਹੈ, ਸੇਮ ਇਹੀ, ਮਤਲਬ ਇਹੀ ਪਲੇਨ ਦੇ ਵਿੱਚ। ਤੇ ਹੁਣ ਅੱਜ ਜਿਹੜੀ ਚਾਹ ਕਾਫੀ ਪਿਲਾਉਣੀ ਆ, ਉਹ ਸੋਨਮ ਨੇ ਬਣਾਉਣੀ ਆ, ਪਰ ਸੋਨਮ ਦੇ ਹੱਥ ਦੀ ਕਾਫੀ ਮੈਂ ਨਹੀਂ ਪੀਣੀ ਹੈਗੀ, ਕਿਉਂਕਿ ਪਤਾ ਹੀ ਆ ਤੁਹਾਨੂੰ ਇਹਨੇ ਕਿਹੜੀ ਕਾਫੀ ਪਿਲਾਉਣੀ ਆ। ਆ ਜਿਹੜੀ ਚੱਕੀ ਹੋਈ ਆ, ਇਹ ਉਹੀ ਹਾਂ।
ਇਹਦੇ ਨਾਲ ਦਸ ਸਾਲ ਤੁਸੀਂ ਯੰਗ ਹੋ ਜਾਂਦੇ। ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਇਹ ਗੱਲ।
ਮੈਡਮ, ਜੋ ਮਰਜ਼ੀ ਹੋ ਜਵੇ, ਦੇਖੋ ਇਮਾਨਦਾਰੀ ਵਾਲੀ ਗੱਲ ਇਹ ਆ ਵੀ ਅਸੀਂ ਟੱਟੀਆਂ ਖਾ ਕੇ ਯੰਗ ਨਹੀਂ ਹੋਣਾ ਹੈਗਾ। ਸੋ ਐਦਾਂ ਹੀ ਠੀਕ ਆ ਮਾਹੌਲ। ਸੋਨਮ ਜੀ ਜਿੱਦਾਂ ਹੈਗੇ ਨੇ।
ਪਲੀਜ਼ ਯਾਰ, ਮੈਨੂੰ ਤੁਸੀਂ ਬਦਨਾਮ ਨਾ ਕਰੋ।
ਹਾਂ।
ਖਾਈਦੀ ਨਹੀਂ ਹੈ।
ਪੀ ਦੀ ਹੈ।
ਉਹ ਵੀ
ਇਹ ਤਾਂ ਹੋਰ ਅਜੀਬ ਗੱਲ ਹੈ।
ਉਹ ਤਾਂ ਧੁੱਪ ਜਾਂਦੀ ਹੈ।
ਭਾਜੀ ਦੇਖੋ, ਟੱਟੀ ਖਾਈ ਦੀ ਆ ਵੱਖਰੀ ਆ, ਟੱਟੀ ਪੀ ਦੀ ਹੈ ਚਾਹ ਚ ਘੋਲ ਕੇ। ਇਹ ਤਾਂ ਸੁਣਨ ਨੂੰ ਹੋਰ ਵੀ। ਹਾਂਜੀ, ਕੀ ਕਹਿ ਰਹੇ ਸੀ ਤੁਸੀਂ ਵੀ ਤੁਸੀਂ ਕੀ ਕੁਝ ਕਹਿਣ ਲੱਗੇ ਵੀ ਝੂਠ ਬੋਲ ਰਹੇ?
ਮੈਂ ਯਾਰ, ਔਰ ਮੇਰੀ ਆਡੀਅੰਸ ਜੋ ਨਾ ਬਹੁਤ ਇੰਟੈਲੀਜੈਂਟ ਆ, ਉਹਨਾਂ ਨੂੰ ਪਤਾ ਤੁਸੀਂ ਬੇਵਕੂਫ ਬਣਾ ਰਹੇ ਹੋ।
ਹਾਂ। ਵਾਹ!
ਹੋਰ।
ਵਾਹ! ਜੇ ਮੈਂ ਬੇਵਕੂਫ ਬਣਾ ਰਿਹਾ ਹਾਂ, ਮੈਂ ਮੇਰਾ ਫੋਨ ਆ, ਮੈਂ ਸਨੈਪ ਕੱਟ ਦਵਾਂ।
ਲੈ।
ਮੈਂ ਨਹੀਂ ਕੱਟ ਰਿਹਾ, ਮੈਂ ਪਾ ਰਿਹਾ, ਕਿਉਂਕਿ ਮੈਨੂੰ ਪਤਾ ਇਹ ਇਮਾਨਦਾਰੀ ਵਾਲੀ ਸਭ ਜਾਣਦੇ ਆ, ਸਾਰੀ ਦੁਨੀਆ ਨੂੰ ਪਤਾ।
ਜੀ।
ਚੱਲੀਏ ਬਈ, ਚਲੋ ਜੀ ਚਲੋ। ਸੋਨਮ ਜੀ, ਐ ਜਿਸ ਪੋਜੀਸ਼ਨ ਤੇ ਹੁਣ ਆਪਾਂ ਮਾ, ਜੇ ਤੁਸੀਂ ਬਾਹਰ ਦੇਖੋ, ਤੁਹਾਡੇ ਬੈਨੀਫਿਟ ਦੀਆਂ ਚੀਜ਼ਾਂ ਹੋ ਸਕਦੀਆਂ। ਪੁੱਛੋ ਕੀ?
ਕੀ?
ਬਾਹਰ ਕੋਈ ਤੁਹਾਨੂੰ ਪੰਛੀ ਮਿਲ ਸਕਦਾ ਉੱਡਦਾ ਹੋਇਆ, ਤੁਸੀਂ ਨਾਲ ਦੀ ਨਾਲ ਹੀ ਬਾਂਹ ਕੱਢ ਕੇ ਉਹਨੂੰ ਕਹੋ ਵੀ ਇੱਥੇ ਹੀ ਕਰਦੇ ਸਮਾਨ, ਇੱਥੇ ਧੋ ਕੇ ਆਪਾਂ ਕਾਫੀ ਬਣਾ ਲੈਣੀ ਆ।
ਮੈਂ ਬਾਂਹ ਕੱਢ ਕੇ ਫਿਰ
ਇਹ ਇਹ ਇੱਥੋਂ ਹੀ ਇੱਥੋਂ ਹੀ ਕਾਫੀ ਕਾਫੀ ਬਣਾਈ ਜਾ ਸਕਦੀ ਆ। ਨਾਲ ਦੀ ਨਾਲ ਭਾਨੇ ਨੂੰ ਕਹਤਾ, ਭਾਨਾ ਪਾਰਟਨਰ ਬਣ ਗਿਆ ਸੋਨਮ ਦਾ। ਇਹਨਾਂ ਨੇ ਧੋ ਕੇ ਸਮਾਨ ਨਾਲ ਦੀ ਨਾਲ ਹੀ ਜੜੀ ਬੂਟੀਆਂ ਨਾਲ ਦੀ ਨਾਲ ਪਾ ਕੇ ਕੰਮ ਚੱਕ ਦੇਣਾ ਵੀ ਹਾਲਾ ਲਾਲਾ ਕਰਾ ਦੇਣੀ ਹੈ। ਕੀ ਬਾਤ ਹੈ।